ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਸ਼ਕਰਗੰਜੀਆਂ ਉਬਾਲਾਂਗੇ ਤੇ ਇਹਨਾਂ ਦੀ ਚਾਟ ਬਣਾਵਾਂਗੇ ਆਪਾਂ। ਤੇ ਇਹਨਾਂ ਦੇ ਵਿੱਚ ਆਪਾਂ ਇਸ ਤਰ੍ਹਾਂ ਪਹਿਲਾਂ ਮੋਰੀਆਂ ਕਰਾਂਗੇ। ਇਹ ਛੇਤੀ ਉਬਲ ਜਾਂਦੀਆਂ ਜੇ ਇਸ ਤਰ੍ਹਾਂ ਮੋਰੀਆਂ ਕਰ ਲਈਏ ਤਾਂ। ਕੜਾਹੀ 'ਚ ਪਾਈ ਜਾਵਾਂਗੇ ਨਾਲ ਦੀ ਨਾਲ। ਆਪਾਂ ਸ਼ਕਰਗੰਜੀਆਂ ਸਾਰੀਆਂ 'ਚ ਮੋਰੀਆਂ ਕਰ ਲਈਆਂ ਤੇ ਹੁਣ ਆਪਾਂ ਪਾਣੀ ਪਾਵਾਂਗੇ ਵਿੱਚ। ਹੁਣ ਆਪਣੀ ਅੱਗ ਬਲ ਪਈ ਤੇ ਆਪਾਂ ਚੁੱਲ੍ਹੇ ਤੇ ਧਰਾਂਗੇ। ਆਪਾਂ ਉੱਤੋਂ ਢੱਕ ਦਿਆਂਗੇ। ਲਓ, ਆਪਣੀਆਂ ਸ਼ਕਰਗੰਜੀਆਂ ਰਿੱਝੀ ਜਾਂਦੀਆਂ ਤੇ ਦੂਜਾ ਜਦੋਂ ਆਪਾਂ ਪਹਿਲਾਂ ਪਾਈਆਂ ਵੀ 5-7 ਮਿੰਟ ਹੋ ਗਏ, 5-6 ਮਿੰਟ ਹੋ ਗਏ ਪਾਈਆਂ ਨੂੰ, ਤੇ ਹਜੇ ਆਪਾਂ 5-6 ਮਿੰਟ ਹੋਰ ਇਹਨਾਂ ਨੂੰ ਰਿੰਨਾਂਗੇ। ਉੱਤੋਂ ਢੱਕ ਦਿਆਂਗੇ ਫਿਰ। ਆਪਣੀ ਸ਼ਕਰਕੰਦੀ ਬਣ ਗਈ ਹੈ ਤੇ ਆਪਾਂ ਮਾੜੀ ਜਿਹੀ ਖੇ ਕੇ ਦੇਖਾਂਗੇ, ਪੋਲੀ ਹੋ ਗਈ ਹੈ ਤੇ ਹੁਣ ਆਪਾਂ ਲਾਵਾਂਗੇ। 10 ਮਿੰਟਾਂ 'ਚ ਇਹ ਬਣ ਗਈ ਹੈ, 10-11 ਮਿੰਟਾਂ 'ਚ ਬਣ ਗਈ ਤੇ ਆਪਾਂ ਹੁਣ ਲਾਵਾਂਗੇ। ਹੁਣ ਆਪਾਂ ਸ਼ਕਰਕੰਦੀ ਨੂੰ ਕੱਢ ਕੇ ਠੰਡੇ ਪਾਣੀ 'ਚ ਪਾ ਦਿਆਂਗੇ।
ਹੁਣ ਆਪਾਂ ਇਹਨੂੰ ਮਾੜੀ ਜਿਹੀ ਠੰਡੀ ਹੁੰਦੀ ਹੋਰ ਵੀ ਗਰਮ ਜ਼ਿਆਦੇ, ਤੇ ਆਪਾਂ ਛਿੱਲਦੇ ਹਾਂ ਫਿਰ। ਲਓ, ਆਪਣੀ ਸ਼ਕਰਕੰਦੀ ਠੰਡੀ ਹੋ ਗਈ ਹੁਣ ਕੁਛ, ਤੇ ਆਪਾਂ ਛਿੱਲਾਂਗੇ। ਨਾਲ ਦੀ ਨਾਲ ਆਪਾਂ ਚੀਰੀ ਚੱਲਾਂਗੇ। ਐਂ ਕਰਕੇ ਆਪਾਂ ਸਾਰੀਆਂ ਛਿੱਲ ਲਾਂਗੇ, ਸਾਰੀਆਂ ਚੀਰ ਲਾਂਗੇ ਫਿਰ। ਸ਼ਕਰਕੰਦੀ ਸਾਰੀ ਛਿੱਲ ਕੇ ਚੀਰ ਲਈ ਤੇ ਹੁਣ ਆਪਾਂ ਉੱਤੇ ਨਿੰਬੂ ਨਿਚੋੜਾਂਗੇ। ਬੀ ਡਿੱਗ ਪਿਆ ਵਿੱਚ। ਹੁਣ ਉੱਤੇ ਆਪਾਂ ਨੂਣ ਪਾਵਾਂਗੇ ਕਾਲਾ। ਹੱਥ ਨਾਲ ਪਾਵਾਂਗੇ, ਚਮਚੇ ਨਾਲ ਤਾਂ ਇੱਕ ਥਾਂ ਹੀ ਡਿੱਗ ਪਊ ਸਾਰਾ। ਦੇਖੋ, ਆਪਣੇ ਵੇਖੇ ਨਾਲ ਸ਼ਕਰਕੰਦੀ ਦੀ ਚਾਟ ਬਣਾਈ, ਬਹੁਤ ਵਧੀਆ ਬਣਾਈ ਹੈ, ਬਹੁਤ ਵਧੀਆ। ਜਿਹਨੇ ਜਿਹਨੇ ਖਾਣੀ ਆ, ਆ ਜਾਓ, ਬਹੁਤ ਵਧੀਆ ਬਣੀ ਹੈ। ਜੇ ਸਾਡੀ ਵੀਡੀਓ ਪਸੰਦ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।